ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅਗਮ ਬੁਟੀਕ ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਗਲੇ ਤੇ ਰੇਵ ਲੀਰ ਕਿਵੇਂ ਲਾਉਣੀ ਆ। ਆ ਦੇਖੋ ਜੀ, ਆਪਾਂ ਇਸ ਤਰੀਕੇ ਨਾਲ ਪਹਿਲਾਂ ਪਿਛਲੇ ਗਲੇ ਦੀ ਕਟਿੰਗ ਕਰਕੇ ਰੱਖ ਲਈ ਹੈ ਤੇ ਹੁਣ ਆਪਾਂ ਇੱਥੇ ਰੇਵ ਲੀਰ ਲਾਉਣੀ ਦੱਸਾਂਗੇ ਕਿ ਕਈ ਵਾਰ ਇਸ ਤਰ੍ਹਾਂ ਰੇਵ ਲੀਰ ਲਾਉਣ 'ਚ ਬਹੁਤ ਦਿੱਕਤ ਆਉਂਦੀ ਹੈ ਤੇ ਵਲ ਪੈਣ ਲੱਗ ਜਾਂਦਾ, ਤੇ ਆਪਾਂ ਤੁਹਾਨੂੰ ਬਹੁਤ ਸੌਖਾ ਤੇ ਸਹੀ ਤਰੀਕਾ ਦੱਸਾਂਗੇ ਜਿਹਦੇ ਨਾਲ ਕੱਪੜੇ ਵਿੱਚ ਬਿਲਕੁਲ ਵੀ ਵਲ ਨਹੀਂ ਪਊਗਾ ਤੇ ਫੋਲਡ ਕਰਨ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਆਸਾਨੀ ਹੋਊਗੀ। ਇਹ ਬਹੁਤ ਸੌਖਾ ਤਰੀਕਾ ਹੈ। ਹਾਂਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਸਕਿੱਪ ਬਿਲਕੁਲ ਵੀ ਨਾ ਕਰਿਓ ਜੀ। ਜੇਕਰ ਤੁਸੀਂ ਸਕਿੱਪ ਕਰੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਇੱਕ ਇੱਕ ਪੁਆਇੰਟ ਦਾ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹ ਪਹਿਲਾਂ ਆਪਾਂ ਗਲੇ ਨੂੰ ਕਟਿੰਗ ਕਰਕੇ ਇਸ ਤਰ੍ਹਾਂ ਤਿਆਰ ਕਰ ਲਿਆ। ਇਹ ਬਿਨਾਂ ਲਾਈਨਿੰਗ ਵਾਲਾ ਸੂਟ ਹੈ। ਹੁਣ ਆਪਾਂ ਇੱਥੇ ਜਿਹੜੀ ਬੈਕ ਤੇ ਲੀਰ ਲਾਉਣੀ ਆ ਉਹਦੀ ਕਟਿੰਗ ਕਰਾਂਗੇ। ਇਹ ਆਪਾਂ ਇੱਕ ਸਾਈਡ ਤੇ ਰੱਖ ਦੇਣੀ ਹੈ। ਹੁਣ ਆਪਣੇ ਕੋਲ ਜਿਹੜਾ ਵੀ ਐਕਸਟਰਾ ਕੱਪੜਾ ਹੁੰਦਾ ਹੈ ਨਾ, ਸੂਟ ਕਟਿੰਗ ਤੋਂ ਬਾਅਦ ਜਿਹੜਾ ਵੀ ਫਾਲਤੂ ਕੱਪੜਾ ਬਚਿਆ ਹੁੰਦਾ ਉਹ ਆਪਾਂ ਲੈ ਲੈਣਾ ਤੇ ਉਸ ਨੂੰ ਇਸ ਤਰੀਕੇ ਨਾਲ ਰੱਖ ਲੈਣਾ। ਤੇ ਇਹਦੇ ਵਿੱਚੋਂ ਹੁਣ ਆਪਾਂ ਇਸ ਤਰ੍ਹਾਂ ਰੇਵ ਲੀਰ ਕੱਢਾਂਗੇ, ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਪਹਿਲਾਂ ਆਪਾਂ ਕੱਪੜੇ ਨੂੰ ਰੱਖ ਲੈਣਾ ਫੋਲਡ ਕਰਕੇ ਤੇ ਹੁਣ ਆਪਾਂ ਇਹ 'ਚੋਂ ਰੇਵ ਕੱਪੜਾ ਕੱਢਣਾ, ਠੀਕ ਹੈ। ਤੇ ਆਪਾਂ ਸਿੰਗਲ ਨਹੀਂ ਕੱਢਣਾ, ਆਪਾਂ ਡਬਲ ਕਰਕੇ ਤੇ ਇਹਨਾਂ ਚੌੜਾਈ 'ਚ ਕੱਪੜਾ ਕੱਢਾਂਗੇ। ਆਪਾਂ ਹੁਣ ਇੱਥੋਂ 0.75 ਇੰਚ ਦੇ ਕਰੀਬ ਕੱਪੜਾ ਕੱਢਣਾ, ਠੀਕ ਹੈ ਜੀ, ਉਹ ਵੀ ਡਬਲ ਕਰਕੇ। ਆ ਦੇਖੋ, ਹੁਣ ਆਪਾਂ ਕੱਟ ਲਾਂਗੇ। ਦੇਖੋ ਜੀ, ਵੈਸੇ ਤਾਂ ਆਪਣੇ ਕੋਲ ਗਲਾ ਬਹੁਤ ਛੋਟਾ ਹੈ, ਇਸ ਲਈ ਆਪਾਂ ਨੂੰ ਇੰਨੇ ਕੁ ਵਿੱਚ ਸਰ ਜੂਗਾ। ਤੇ ਜੇਕਰ ਤੁਹਾਡੇ ਕੋਲ ਗਲੇ ਦਾ ਸਾਈਜ਼ ਥੋੜਾ ਵੱਡਾ ਹੈ ਤਾਂ ਤੁਸੀਂ ਇਹਦੇ ਵਿੱਚੋਂ ਜੋੜ ਪਾ ਸਕਦੇ ਹੋ। ਜਿਵੇਂ ਇਸ ਤਰ੍ਹਾਂ ਆਪਾਂ ਆਹ ਕਟਿੰਗ ਕੀਤਾ ਹੋਇਆ, ਇਹਦਾ ਹੀ ਜੋੜ ਸਾਈਡ ਤੋਂ ਨਿਕਲ ਜਾਂਦਾ। ਜਿਵੇਂ ਆਹ ਵਾਲਾ ਕੱਪੜਾ ਹੈਗਾ ਤੇ ਇਹਦੇ ਨਾਲ ਹੀ ਆਪਾਂ ਇਹਨੂੰ ਜੋੜ ਪਾ ਦਾਂਗੇ ਇਸ ਤਰ੍ਹਾਂ। ਆ ਦੇਖੋ, ਇੱਥੇ ਜੋੜ ਪਊਗਾ ਤੇ ਆ ਬਿਲਕੁਲ ਰੇਵ ਕੱਪੜਾ ਇਸ ਤਰ੍ਹਾਂ ਨਿਕਲ ਜੂਗਾ, ਜੇ ਤੁਹਾਡੇ ਕੋਲ ਸਾਈਜ਼ ਗਲੇ ਦਾ ਵੱਡਾ ਹੈ। ਹਾਂਜੀ, ਦੇਖੋ ਜੀ, ਪਹਿਲਾਂ ਆਪਾਂ ਕੀ ਕਰਨਾ, ਆਪਣੇ ਕੋਲੇ ਹੁਣ ਇਹ ਆਪਾਂ ਕੱਪੜਾ ਕਟਿੰਗ ਕੀਤਾ ਨਾ, ਤੇ ਇਸ ਨੂੰ ਆਪਾਂ ਡਬਲ ਫੋਲਡ ਕਰਕੇ ਤੇ ਇੱਥੇ ਆਪਾਂ ਪ੍ਰੈਸ ਲਾ ਲੈਣੀ ਹੈ, ਠੀਕ ਹੈ। ਜਦੋਂ ਆਪਾਂ ਇਸ ਤਰ੍ਹਾਂ ਪ੍ਰੈਸ ਕਰਾਂਗੇ ਹਨਾ, ਤਾਂ ਪ੍ਰੈਸ ਕਰਨ ਨਾਲ ਕੀ ਹੈ, ਬਹੁਤ ਜ਼ਿਆਦਾ ਸਫਾਈ ਨਾਲ ਲੱਗਦੀ ਹੈ ਤੇ ਬਿਲਕੁਲ ਵਲ ਨਹੀਂ ਪੈਂਦੇ। ਤੇ ਹੁਣ ਆਪਾਂ ਪਹਿਲਾਂ ਇਸ ਤੇ ਪ੍ਰੈਸ ਕਰ ਲਾਂਗੇ ਚੰਗੀ ਤਰ੍ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰ ਲਿਆ ਤੇ ਹੁਣ ਆਪਾਂ ਗਲੇ ਤੇ ਲਾਵਾਂਗੇ।
ਹਾਂਜੀ, ਕਮੀਜ਼ ਦਾ ਜਿਹੜਾ ਉਲਟਾ ਪਾਸਾ ਹੈ ਉਹ ਆਪਾਂ ਹੁਣ ਥੱਲੇ ਰੱਖਾਂਗੇ ਤੇ ਸਿੱਧਾ ਪਾਸਾ ਉੱਤੇ ਰੱਖਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਲੀਰ ਲਾਵਾਂਗੇ ਇਸ ਤਰੀਕੇ ਨਾਲ, ਇਹਨੂੰ ਡਬਲ ਫੋਲਡ ਕਰਕੇ। ਜੇਕਰ ਆਪਾਂ ਹੁਣ ਇਸ ਨੂੰ ਕੈਰੀ ਕਰਕੇ ਲਾਵਾਂਗੇ ਤਾਂ ਪਹਿਲਾਂ ਇੱਥੋਂ ਇੱਕ ਸਿਲਾਈ ਲੱਗੂਗੀ, ਹਨਾ, ਤੇ ਫਿਰ ਤੁਹਾਨੂੰ ਫੋਲਡ ਕਰਨ 'ਚ ਵੀ ਦਿੱਕਤ ਆਊਗੀ। ਇਸ ਲਈ ਆਪਾਂ ਡਬਲ ਕਰਕੇ ਲਾਵਾਂਗੇ। ਇਸ ਤਰ੍ਹਾਂ ਬਹੁਤ ਸਫਾਈ ਨਾਲ ਲੱਗਦੀ ਹੈ ਤੇ ਕਿਤੋਂ ਵੱਧ ਘੱਟ ਵੀ ਨਹੀਂ ਹੁੰਦਾ ਕੱਪੜਾ। ਆ ਦੇਖੋ, ਆਪਾਂ ਐਵੇਂ ਰੱਖ ਲੈਣਾ ਤੇ ਜਿਹੜਾ ਵੱਧ ਕੱਪੜਾ ਇਹਨੂੰ ਆਪਾਂ ਐਕਸਟਰਾ ਉੱਪਰ ਨੂੰ ਕੱਢ ਦਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਪੈਰ ਪੈਰ ਦੀ ਸਿਲਾਈ ਲਾਵਾਂਗੇ। ਬਸ ਬਿਲਕੁਲ ਨਾਲ ਨਾਲ ਰੱਖਣਾ। ਇਸ ਪੱਟੀ ਨੂੰ ਆਪਾਂ ਨਾ ਜ਼ਿਆਦਾ ਖਿੱਚਣਾ ਨਹੀਂ, ਖਿੱਚ ਕੇ ਨਹੀਂ ਲਾਉਣਾ, ਤੇ ਆਪਾਂ ਬਸ ਆਰਾਮ ਨਾਲ ਜਿੰਨਾ ਕੁ ਵੀ ਹੈਗਾ ਕਿਸੇ ਨੂੰ ਢਿੱਲਾ ਜਿਹਾ ਰੱਖ ਕੇ ਇਸ ਤਰੀਕੇ ਨਾਲ ਹੀ ਬਸ ਲਾਈ ਜਾਣੀ ਹੈ ਤੇ ਨਾਲ ਨਾਲ ਆਪਾਂ ਕਮੀਜ਼ ਨੂੰ ਘੁਮਾਈ ਜਾਣਾ। ਆ ਦੇਖੋ, ਬਸ ਸਾਰੀ ਆਪਾਂ ਇਸੇ ਤਰ੍ਹਾਂ ਹੀ ਲਾ ਲਾਂਗੇ। ਬਸ ਇਹਨੂੰ ਇੰਨਾ ਧਿਆਨ ਰੱਖਣਾ ਕਿ ਆਪਾਂ ਇਸ ਨੂੰ ਖਿੱਚਣਾ ਨੀਗਾ। ਆ ਦੇਖੋ, ਹੁਣ ਆ ਸਾਰਾ ਕੱਪੜਾ ਲੱਗ ਗਿਆ। ਆ ਦੇਖੋ ਇੱਧਰ, ਆ ਵੇਖੋ, ਬਿਲਕੁਲ ਆਪਾਂ ਪੈਰ ਪੈਰ ਦੀ ਸਿਲਾਈ ਤੇ ਲਾਇਆ। ਤੇ ਜਿਹੜਾ ਹੁਣ ਆਪਣੇ ਕੋਲੇ ਇਹ ਵਾਲਾ ਕੱਪੜਾ, ਇਸ ਤੇ ਆਪਾਂ ਛੋਟੇ ਛੋਟੇ ਕੱਟ ਲਾਵਾਂਗੇ। ਬਸ ਕੱਟ ਲਾਉਣ ਲੱਗੇ ਕੀ ਧਿਆਨ ਰੱਖਣਾ ਕਿ ਕੱਟ ਆਪਾਂ ਜਮਾਂ ਸਿਲਾਈ ਦੇ ਕੋਲੇ ਨਹੀਂ ਲਾਉਣਾ, ਬਸ ਥੋੜ੍ਹੀ ਜਿਹੀ ਆ ਦੇਖੋ ਇੰਨੀ ਕੁ ਦੂਰੀ ਤੇ ਕੱਟ ਲਾਉਣਾ, ਬਿਲਕੁਲ ਸਿਲਾਈ ਦੇ ਨਾਲ ਵਾਲੀ ਸਾਈਡ ਨਹੀਂ ਲਾਉਣਾ। ਬਸ ਆਪਾਂ ਸਾਰਾ ਇਸ ਤਰ੍ਹਾਂ ਲਾ ਲਾਂਗੇ ਜਿੱਥੋਂ ਤੱਕ ਆਪਣੀ ਗੁਲਾਈ ਦਿੱਤੀ ਹੋਈ ਹੈ। ਹਾਂਜੀ, ਆ ਦੇਖੋ, ਆਪਾਂ ਹੁਣ ਇਸ ਕੱਟ ਲਾ ਲਿਆ ਤੇ ਆਪਾਂ ਹੁਣ ਕੀ ਕਰਾਂਗੇ, ਜਿਹੜਾ ਉੱਪਰੋਂ ਵਾਧਾ ਕੱਪੜਾ ਹੈਗਾ ਇਸ ਨੂੰ ਕੱਟ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ, ਠੀਕ ਹੈ। ਤੇ ਜਿਹੜਾ ਆਪਣੇ ਹੁਣ ਇਹ ਵਿੱਚ ਕੱਪੜਾ ਹੈਗਾ, ਐਕਸਟਰਾ ਕੱਪੜਾ, ਇਹਨੂੰ ਆਪਾਂ ਇਸ ਲੀਰ ਦੇ ਨਾਲ ਹੀ ਸਾਈਡ ਤੇ ਕੱਢ ਲੈਣਾ। ਇੱਧਰ ਆਪਾਂ ਕੁਛ ਨਹੀਂ ਕਰਨਾ, ਕਮੀਜ਼ ਦੇ ਵਾਲੀ ਸਾਈਡ ਤੇ ਆਪਾਂ ਜਿਹੜੀ ਲੀਰ ਲੱਗੀ ਹੈ ਇਹਦੇ ਨਾਲ ਵਾਲੇ ਪਾਸੇ ਇਹਨੂੰ ਕੱਢ ਲੈਣਾ ਇਸ ਤਰੀਕੇ ਨਾਲ। ਤੇ ਉੱਪਰ ਆਪਾਂ ਇੱਕ ਹੁਣ ਦਬਾ ਕੇ ਸਿਲਾਈ ਲਾਉਣੀ ਹੈ ਇੱਥੇ, ਠੀਕ ਹੈ ਜੀ।
ਬਸ ਇਹ ਧਿਆਨ ਰੱਖਣਾ ਵੀ ਇਹ ਵਾਲਾ ਕੱਪੜਾ ਦੂਜੇ ਪਾਸੇ ਇੱਧਰਲੀ ਸਾਈਡ ਨਾ ਹੋਵੇ, ਆਪਾਂ ਸਿਰਫ ਇੱਧਰ ਨੂੰ ਹੀ ਰੱਖਣਾ ਇੱਕ ਪਾਸੇ, ਐਂ ਸਿਲਾਈ ਲਾ ਲਾਂਗੇ। ਬਸ ਆਪਾਂ ਇਸ ਤਰ੍ਹਾਂ ਨਾਲ ਹੀ ਕੱਟ ਕਰ ਦੇਣਾ। ਤੇ ਆਹ ਦੇਖੋ, ਹਾਂਜੀ, ਆਹ ਦੇਖੋ ਹੁਣ ਬਹੁਤ ਵਧੀਆ ਤਰੀਕੇ ਨਾਲ ਲੱਗ ਗਈ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇਸ ਨੂੰ ਇਸ ਤਰ੍ਹਾਂ ਰੱਖ ਕੇ ਉੱਪਰ ਆਪਾਂ ਇੱਕ ਮੋਟੀ ਸਿਲਾਈ ਲਾਉਣੀ ਹੈ। ਹਾਂਜੀ, ਇਸ ਤਰ੍ਹਾਂ ਹੁਣ ਆਪਾਂ ਇੱਥੇ ਮੋਟੀ ਸਿਲਾਈ ਲਾਉਣੀ ਹੈ। ਇਹ ਆਪਾਂ ਮੋਟਾ ਟਾਂਕਾ ਕਰਕੇ ਲਾਉਣੀ ਹੈ ਵੀ ਜਦੋਂ ਤਰਪਾਈ ਕਰਨ ਤੋਂ ਬਾਅਦ ਆਪਾਂ ਉਧੇੜ ਲੈਣੀ ਫਿਰ। ਵੈਸੇ ਤਾਂ ਇਹ ਮੋਟਾ ਟਾਂਕਾ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਪਰ ਕਈ ਕਈ ਭੈਣਾਂ ਤੋਂ ਇਹ ਸੈਟਿੰਗ ਨਹੀਂ ਹੁੰਦੀ ਤਾਂ ਇਸ 'ਤੇ ਵਲ ਪੈਣ ਲੱਗ ਜਾਂਦੇ ਜਦੋਂ ਤਰਪਾਈ ਕਰਦੇ ਆ, ਤੇ ਇਸ ਲਈ ਆਪਾਂ ਪਹਿਲਾਂ ਮੋਟਾ ਟਾਂਕੇ ਨਾਲ ਸਿਲਾਈ ਲਾਉਣੀ ਹੈ। ਬਸ ਇਹਨੂੰ ਬਰਾਬਰ ਬਰਾਬਰ ਇੱਕ ਸਾਰ ਰੱਖਣਾ, ਵੱਧ ਘੱਟ ਇੱਧਰ ਉੱਧਰ ਨਹੀਂ ਕਰਨੀ, ਮਤਲਬ ਇਸ ਤਰ੍ਹਾਂ ਜਾਂ ਇੱਧਰ ਉੱਧਰ ਨਹੀਂ ਖਿੱਚਣੀ, ਬਸ ਜਮਾਂ ਜਿਵੇਂ ਸ਼ੇਪ ਹੈਗੀ ਹੈ ਗਲੇ ਦੀ ਬਸ ਉਸੇ ਤਰੀਕੇ ਨਾਲ ਰੱਖਣੀ ਹੈ। ਤੇ ਆਪਾਂ ਇਹ ਸਿਲਾਈ ਲਾ ਲਾਂਗੇ। ਆ ਦੇਖੋ, ਹੁਣ ਆ ਦੇਖੋ ਬਹੁਤ ਸਫਾਈ ਨਾਲ ਆ ਦੇਖੋ ਲੱਗੀ ਹੋਈ ਹੈ, ਕਿਤੋਂ ਕੋਈ ਵੀ ਵਲ ਨਹੀਂ ਪੈਂਦਾ। ਹੁਣ ਜਦੋਂ ਇਹ 'ਤੇ ਪ੍ਰੈਸ ਲੱਗ ਗਈ ਹੈ ਨਾ, ਜਦੋਂ ਆਪਾਂ ਤਰਪਾਈ ਕਰਕੇ ਇਸ 'ਤੇ ਪ੍ਰੈਸ ਲਾਵਾਂਗੇ ਤਾਂ ਬਹੁਤ ਵਧੀਆ ਸ਼ੇਪ ਆਊਗੀ, ਬਿਲਕੁਲ ਵਲ ਵਗੈਰਾ ਕੁਛ ਨਹੀਂ ਰਹਿਣਾ। ਹੁਣ ਆਪਾਂ ਮੋਟੀ ਸਿਲਾਈ ਲਾਈ ਹੈ, ਇਸ ਕਰਕੇ ਥੋੜ੍ਹਾ ਇਹ ਇੱਧਰ ਨੂੰ ਕੱਪੜਾ ਹੋਇਆ। ਜਦੋਂ ਇਹ ਆਪਾਂ ਇਹ ਸਿਲਾਈ ਉਧੇੜ ਦਾਂਗੇ ਤੇ ਤਰਪਾਈ ਕਰ ਦਾਂਗੇ, ਫਿਰ ਇਹ ਬਿਲਕੁਲ ਸੈੱਟ ਹੋ ਜੂਗੀ। ਮੈਂ ਤੁਹਾਨੂੰ ਦੂਜਾ ਪਾਸਾ ਵੀ ਦਿਖਾ ਦਿੰਦੀ ਹਾਂ। ਆ ਦੇਖੋ, ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ ਲੱਗੀ ਹੈ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਕੱਪੜੇ ਤੇ ਲੀਰ ਲਾ ਸਕਦੇ ਹੋ ਬੈਕ ਸਾਈਡ ਤੇ। ਹਾਂਜੀ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਤੇ ਸ਼ੇਅਰ ਵੀ ਕਰਿਓ ਜੀ, ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹਾਂਜੀ, thank you.